ਧਰਤੀ ਧਰਮ ਧਿਆਨ ਦੀ ਵਿਥਿਆ ਹਰ ਯੁੱਗ ਅੰਦਰ ਯਾਦ ਰਹੇਗੀ। ਮਿਟ ਜਾਵਣਗੇ ਮੇਟਣ ਵਾਲੇ, ਕਿਰਸਾਣੀ ਆਬਾਦ ਰਹੇਗੀ, ਕਿਰਸਾਣੀ ਆਬਾਦ ਰਹੇਗੀ, ਕਿਰਸਾਣੀ ਆਬਾਦ ਰਹੇਗੀ।
ਕਈ ਦਿਨਾਂ ਤੋਂ ਜਿਹੜੇ ਕਿਸਾਨ ਹੈਗੇ, ਉਹ ਸ਼ੰਭੂ ਬਾਰਡਰ, ਖਨੌਰੀ ਬਾਰਡਰ ਉੱਥੇ ਬੈਠੇ ਹੈ। ਜਿਹੜੀਆਂ ਮੰਗਾਂ ਕੇਂਦਰ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਕਿ ਇਹਨਾਂ ਮੰਗਾਂ ਨੂੰ ਮੰਨ ਲਿਆ ਜਾਏਗਾ, ਉਹੀ ਮੰਗਾਂ ਨੂੰ ਲੈ ਕੇ ਦੁਬਾਰਾ ਤੋਂ ਉਹ ਅੱਜ ਬਾਰਡਰ ਤੇ ਬੈਠੇ। ਜਿਹੜੇ ਸਾਬਕਾ ਵਿਧਾਇਕ ਹੈਗੇ hardial singh kamboj, ਉਹਨਾਂ ਵੱਲੋਂ ਇੱਕ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।
ਮੈਂ ਹਾਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਕਈ ਦਿਨਾਂ ਤੋਂ ਜਿਹੜੇ ਕਿਸਾਨ ਹੈਗੇ, ਉਹ ਸ਼ੰਭੂ ਬਾਰਡਰ, ਖਨੌਰੀ ਬਾਰਡਰ ਉੱਥੇ ਬੈਠੇ ਹੈ ਆਪਣੀ ਮੰਗਾਂ ਨੂੰ ਲੈ ਕੇ ਕਿ ਵੀ ਜਿਹੜੀਆਂ ਮੰਗਾਂ ਕੇਂਦਰ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਕਿ ਇਹਨਾਂ ਮੰਗਾਂ ਨੂੰ ਮੰਨ ਲਿਆ ਜਾਏਗਾ, ਉਹੀ ਮੰਗਾਂ ਨੂੰ ਲੈ ਕੇ ਦੁਬਾਰਾ ਤੋਂ ਉਹ ਅੱਜ ਆਪਣੀ ਬਾਰਡਰ ਤੇ ਬੈਠੇ। ਇੱਥੇ ਤੁਸੀਂ ਦੇਖ ਸਕਦੇ ਹੋ, ਜਿਹੜੇ ਸਾਬਕਾ ਵਿਧਾਇਕ ਹੈਗੇ hardial singh kamboj, ਉਹਨਾਂ ਵੱਲੋਂ ਇੱਕ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ ਕਿਸਾਨਾਂ ਦੇ ਹੱਕ ਦੇ ਵਿੱਚ। ਇਹਨਾਂ ਦੀਆਂ ਮੰਗਾਂ ਹੈਗੀਆਂ ਕਿ ਵੀ ਜਿਹੜੇ ਕਿਸਾਨ ਬਾਰਡਰਾਂ ਤੇ ਬੈਠੇ ਆ, ਉਹਨਾਂ ਦੀਆਂ ਮੰਗਾਂ ਨੂੰ ਮੰਨਿਆ ਜਾਵੇ। ਤੁਸੀਂ ਦੇਖ ਸਕਦੇ ਹੋ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਹੈਗੇ, ਕਿਸਾਨੀ ਦਾ ਝੰਡਾ ਲਾ ਕੇ ਤੇ ਨਾਲ congress ਦਾ ਝੰਡਾ ਲਾ ਕੇ ਆਪਣੀ ਮੰਗਾਂ ਨੂੰ ਰੱਖ ਰਹੇ ਹੈ ਕਿ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ, ਅਸੀਂ ਕਸੂਰ ਕੀ ਕੀਤਾ ਹੈ। ਜਿਹੜਾ ਇੱਕ ਨੌਜਵਾਨ ਹਰਿਆਣਾ ਪੁਲਿਸ ਵੱਲੋਂ ਜਿਹੜਾ ਇੱਕ ਸ਼ਹੀਦ ਕਰ ਦਿੱਤਾ ਗਿਆ ਹੈ, ਉਸ ਦੀ ਦੇਹ ਵੀ ਜਿਹੜੀ ਹੈਗੀ ਪਰਿਵਾਰ ਵੱਲੋਂ ਇੱਕ ਸਾਈਡ ਤੇ ਰੱਖੀ ਗਈ ਹੈ, ਮੋਰਚਰੀ ਦੇ ਵਿੱਚ ਰੱਖੀ ਗਈ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ ਜਿਨ੍ਹਾਂ ਨੇ ਉਹਦਾ ਕਤਲ ਕੀਤਾ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਅਸੀਂ ਸਾਬਕਾ ਵਿਧਾਇਕ hardial singh kamboj ਨਾਲ ਗੱਲਬਾਤ ਕਰਾਂਗੇ ਇਸ ਸੰਬੰਧ ਵਿੱਚ ਕਿ ਇਹ ਜਿਹੜਾ ਟਰੈਕਟਰ ਮਾਰਚ ਹੈ, ਇਹ ਕਿਉਂ ਕੱਢਿਆ ਜਾ ਰਿਹਾ ਤੇ ਉਹਨਾਂ ਦੀਆਂ ਮੰਗਾਂ ਕਿਆ ਕਿਆ ਹੈ ਤੇ ਜਿਹੜਾ ਸ਼ੁਭ ਮੁੰਡਾ ਹੈਗਾ, ਉਹਦੀ ਦੇਹ, ਉਹਦਾ ਸੰਸਕਾਰ ਕਦ ਕੀਤਾ ਜਾਏਗਾ ਤੇ ਕਿਆ ਪੰਜਾਬ ਸਰਕਾਰ ਵੱਲੋਂ ਉਹਦੇ ਪਰਿਵਾਰ ਦੀਆਂ ਮੰਗਾਂ ਮੰਨ ਲਿੱਤੀ ਜਾਏਗੀ, ਜਿਨ੍ਹਾਂ ਨੇ ਉਹਦਾ ਕਤਲ ਕੀਤਾ ਹੈ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਏਗਾ ਜਾਂ ਨਹੀਂ ਕੀਤਾ ਜਾਏਗਾ? ਕੰਬੋਜ ਸਾਹਿਬ, ਅੱਜ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕਿਸ ਸੰਬੰਧੀ ਕੱਢਿਆ?
ਦੇਖੋ, ਜੋ ਪੰਜਾਬ ਦੇ ਅੰਦਰ, ਇੱਕ ਪੂਰੇ ਦੇਸ਼ ਦੇ ਅੰਦਰ ਜੋ ਕਿਸਾਨ ਲੀਡਰਸ਼ਿਪ ਆ, ਉਹਨਾਂ ਦਾ ਇੱਕ ਪ੍ਰੋਗਰਾਮ ਹੈਗਾ MSP ਨੂੰ ਲੈ ਕੇ ਤੇ ਅਦਰ ਡਿਮਾਂਡਸ ਨੂੰ ਲੈ ਕੇ। ਤਾਂ ਉਹਦੇ ਤਹਿਤ ਪਿਛਲੇ ਲਗਭਗ 15 ਦਿਨਾਂ ਤੋਂ ਜਿਹੜੇ ਕਿਸਾਨ ਨੇ ਉਹ ਪੰਜਾਬ ਦੀਆਂ ਸਰਹੱਦਾਂ ਤੇ ਬੈਠੇ ਆ। ਪਰ ਤੁਸੀਂ ਇੱਕ ਦੇਖੋ, ਤੁਸੀਂ ਐਦਾਂ ਦਾ ਮਹਿਸੂਸ ਹੋ ਰਿਹਾ ਦੇਸ਼ ਦੇ ਅੰਦਰ ਰਹਿ ਕੇ ਵੀ ਸ਼ਾਇਦ ਅਸੀਂ ਬੇਗਾਨੇ ਥਾਂ ਬੇਗਾਨੇ ਹੋ ਗਏ ਹਾਂ ਜਾਂ ਅਸੀਂ ਕਿਤੇ ਬੇਗਾਨੀ ਥਾਂ ਤੇ ਰਹਿ ਰਹੇ। ਅਸੀਂ ਸਾਡਾ ਆਪਣਾ ਦੇਸ਼ ਹੋਵੇ ਜਿਹਦੇ ਵਿੱਚ ਬੜੀਆਂ ਵੱਡੀਆਂ ਕੁਰਬਾਨੀਆਂ ਖਾਸ ਕਰਕੇ ਜਿਹੜਾ ਪੰਜਾਬੀਆਂ ਦੀਆਂ ਜਿਹੜੀਆਂ ਹੈਗੀਆਂ। ਤਾਂ ਅੱਜ ਤੁਸੀਂ ਦੇਖੋ ਕਿ ਜੇ ਆਪਣੀਆਂ ਡਿਮਾਂਡਸ ਦੇ ਵਾਸਤੇ, ਆਪਣੀਆਂ ਹੱਕੀ ਮੰਗਾਂ ਦੇ ਖਾਤਰ ਜੇ ਕੋਈ ਆਵਾਜ਼ ਬੁਲੰਦ ਕਰਦੇ ਤਾਂ ਉਹਨਾਂ ਨੂੰ ਗੋਲੀਆਂ ਮਾਰ-ਮਾਰ ਕੇ ਮਾਰਿਆ ਜਾਂਦਾ। ਤੁਸੀਂ ਯਕੀਨ ਮੰਨੋ, ਆ ਜਿਹੜਾ ਸਾਡਾ ਸ਼ੰਭੂ ਬਾਰਡਰ ਆ, ਸ਼ੰਭੂ ਬਾਰਡਰ ਤੇ ਜਿਹੜੀ ਫਾਇਰਿੰਗ ਹੋਈ ਆ, ਜਿੰਨੇ ਕਿਸਾਨ ਵੀਰ ਜਿਹੜੇ ਜ਼ਖਮੀ ਹੋਏ ਆ ਉਹ ਰਾਜਪੁਰਾ ਦੇ AP Jain hospital ਦੇ ਅੰਦਰ ਆਏ ਆ। ਤਾਂ ਲਗਭਗ 175 ਦੀ ਬਿਲਕੁਲ ਮਤਲਬ ਕਿ ਲਿਸਟ ਆ ਉੱਥੇ ਜਿਹੜੇ ਜਿਹੜੇ ਜ਼ਖਮੀ ਹੋਏ ਆ ਕਿਸਾਨ। ਔਰ ਤੁਸੀਂ ਦੇਖੋ ਵੀ ਸਿੱਧੇ ਗਨ ਸ਼ਾਟ ਹੋਏ ਪਏ ਆ ਉਹ, ਤੇ 12 ਬੋਰ ਦੀਆਂ ਰਫਲਾਂ ਦੇ ਨਾਲ ਸਿੱਧੀ ਮਤਲਬ ਕਹਿਣ ਦਾ ਵੀ ਫਾਇਰਿੰਗ ਜਿਹੜੀ ਹੋਈ ਵੀ ਆ, ਜ਼ਖਮੀ ਹੋਏ ਵੇ ਆ। ਤੇ ਜਿਹੜੇ ਅੱਥਰੂ ਗੈਸ ਛੱਡੀ ਗਈ ਉਹਦੇ ਵਿੱਚ ਐਸਾ ਕੈਮੀਕਲ ਜਿਹੜਾ ਪਾਇਆ ਗਿਆ ਜਿਹਦੇ ਨਾਲ ਬਹੁਤ ਦੀਆਂ ਅੱਖਾਂ ਖਰਾਬ ਹੋ ਗਈਆਂ, ਕੰਨਾਂ ਤੋਂ ਸੁਣਨਾ ਬੰਦ ਹੋ ਗਿਆ। ਮਤਲਬ ਮੈਂ ਇਹ ਕਹਿ ਸਕਦਾ ਵੀ ਹੈਂਡੀਕੈਪ ਕਰਤੇ ਆ ਫਾਰਮਰ। ਤੋਂ ਅੱਜ ਦੁੱਖ ਆ, ਸਾਡੀ ਜਿਹੜੀ ਆਰਥਿਕਤਾ ਹੈ ਉਹ ਕਿਸਾਨੀ ਤੇ ਨਿਰਭਰ ਆ। ਜੇ ਅੱਜ ਕੋਈ ਦੁਕਾਨਦਾਰ ਆ ਤਾਂ ਹੀ ਉਹ ਬਚੇਗਾ ਜੇ ਕਿਸਾਨ ਬਚੇਗਾ, ਜੇ ਕੋਈ ਸ਼ੈਲਰ ਮਾਲਕ ਹੈ ਉਹ ਤਾਂ ਹੀ ਬਚੇਗਾ ਜੇ ਕਿਸਾਨ ਬਚੇਗਾ, ਤੇ ਜਾਂ ਕੋਈ ਆੜ੍ਹਤੀ ਵੀਰ ਆ ਉਹਦਾ ਵੀ ਕਾਰੋਬਾਰ ਤਾਂ ਚੱਲੇਗਾ ਜੇ ਕਿਸਾਨ ਬਚੇਗਾ। ਤਾਂ ਇਹ ਸਾਰੀ ਆਰਥਿਕਤਾ ਜਿਹੜੀ ਹੈਗੀ ਆ ਉਹ ਪੰਜਾਬ ਦੀ, ਦੇਸ਼ ਦੀ ਜਿਹੜੀ ਹੈਗੀ ਆ ਉਹ ਖੇਤੀ ਤੇ ਹੈ। ਤੁਸੀਂ ਇੱਕ ਦੇਖੋ, ਤੁਸੀਂ ਜਦੋਂ ਇੱਥੇ ਪਿੱਛੇ ਕੋਵਿਡ ਦੇ ਦੌਰਾਨ ਕੱਲਾ ਜੇ ਖੇਤੀ ਲਾਹੇਵੰਦ ਮਤਲਬ ਕਹਿਣ ਦਾ ਵੀ ਕੀਤੀ ਹੁੰਦੀ ਇਹਨਾਂ ਨੇ, ਤਾਂ ਜਿੰਨਾ ਵੀ ਨੁਕਸਾਨ ਵੈਸੇ ਪੂਰੇ ਵਰਲਡ 'ਚ ਨੁਕਸਾਨ ਹੋਇਆ, ਸਿਰਫ ਮਤਲਬ ਕਹਿਣ ਦਾ ਵੀ ਖੇਤੀ ਪ੍ਰਧਾਨ ਕੰਟਰੀ ਹੋਣ ਕਰਕੇ ਜਿਹੜਾ ਹਿੰਦੁਸਤਾਨ ਸੀ ਉਹ ਬਚਿਆ ਹੋ। ਇੱਦਾਂ ਹੀ ਜਿਹੜਾ ਪੰਜਾਬ ਦੇ ਲੋਕ ਸੀ ਜਿਹੜੇ ਬਚ ਪਾਏ। ਸੋ ਅੱਜ ਇਹ ਕਿਸਾਨੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਗਿਆ। ਤੋ ਅਸੀਂ ਸਾਰੇ ਹੀ ਕਿਸਾਨਾਂ ਦੇ ਬੱਚੇ ਹਾਂ, ਜੇ ਕੋਈ ਵੀ ਹੈ ਜਿਹੜਾ ਕਾਰੋਬਾਰ ਕਰਦਾ ਹੈਗਾ, ਤਾਂ ਅੱਜ ਸਾਰਿਆਂ ਨੂੰ ਤਕਲੀਫ ਹੈ ਇਸ ਗੱਲ ਦੀ ਕਿ ਸਾਨੂੰ ਕਿਸਾਨਾਂ ਦੇ ਨਾਲ ਜਿਹੜਾ ਹੈਗਾ ਖੜ੍ਹਨਾ ਚਾਹੀਦਾ। ਸੋ ਅੱਜ ਪ੍ਰਦੇਸ਼ ਵੈਸੇ ਤਾਂ ਅਸੀਂ ਪਹਿਲਾਂ ਹੀ ਦੇਖੋ, ਜਿਸ ਦਿਨ 16 ਤਰੀਕ ਦੀ ਬੰਦ ਦੀ ਕਾਲ ਸੀ, ਅਸੀਂ BJP ਦੇ ਦਫ਼ਤਰ ਦਾ, ਹਰਿਆਣਾ BJP ਦੇ ਦਫ਼ਤਰ ਦਾ ਘਿਰਾਅ ਕੀਤਾ। ਸਾਨੂੰ ਪੁਲਿਸ ਨੇ ਫੜ ਕੇ ਅਰੈਸਟ ਵੀ ਕੀਤਾ, ਉੱਥੇ ਸਾਰਾ ਦਿਨ ਬੰਦ ਕਰਕੇ ਰੱਖਿਆ। ਉਹ ਤੋਂ ਬਾਅਦ ਇੱਥੇ ਜਿੱਦਣ ਵੀ ਜਦੋਂ ਸਾਡੇ ਕਿਸਾਨ ਵੀਰ ਜ਼ਖਮੀ ਹੋਏ ਤੇ ਉਹਨਾਂ ਨੂੰ ਤੁਸੀਂ ਵੀ ਨਾਲ ਸੀਗੇ, ਆਪਾਂ ਰਾਤ ਨੂੰ ਹਸਪੀਟਲ 11 ਵਜੇ ਉੱਥੇ ਪਹੁੰਚੇ, ਕਿਸੇ ਦਾ ਪ੍ਰਾਈਵੇਟ ਅਸੀਂ ਇਲਾਜ ਕਰਾਇਆ, ਜਿੰਨਾ ਵੀ ਸਾਡੀਆਂ ਪੂਰੀਆਂ ਟੀਮਾਂ ਲਾਤੀਆਂ, ਜਿੰਨਾ ਸਾਡੇ ਤੋਂ ਹੋ ਸਕਦਾ ਸੀ ਉਹ ਕੀਤਾ ਗਿਆ। ਇਹ ਤੋਂ ਇਲਾਵਾ ਜਿਹੜੇ ਕਿਸਾਨ ਆਗੂ ਸੀ ਡੱਲੇਵਾਲ ਸਾਹਿਬ, ਉਹ ਜ਼ਖਮੀ ਹੋਏ, ਉਹਨਾਂ ਦਾ ਪਤਾ ਲੈਣ ਲਈ ਮੈਂ ਤੇ ਰਾਜਾ ਵੜਿੰਗ ਹੋਣੀ ਗਏ। 2 ਦਿਨ ਪਹਿਲਾਂ ਪ੍ਰਤਾਪ ਬਾਜਵਾ, ਸਾਰੇ ਜੋ ਸਾਡੇ ਲੀਡਰ ਆਫ ਓਪੋਜੀਸ਼ਨ ਨੇ, ਉਹ ਪਟਿਆਲੇ ਰਜਿੰਦਰਾ ਹਸਪੀਟਲ 'ਚ ਗਏ ਕਿ ਡੇ ਟੂ ਡੇ ਅਸੀਂ ਜਿਹੜੇ ਕਿਸਾਨਾਂ ਦੇ ਨਾਲ ਖੜ੍ਹੇ ਹੈਗੇ ਆ, congress ਪਾਰਟੀ ਜਿਹੜੀ ਕਿਸਾਨਾਂ ਦੇ ਨਾਲ ਖੜ੍ਹੀ ਆ। ਅੱਜ ਪ੍ਰਦੇਸ਼ congress ਕਮੇਟੀ ਦਾ ਇੱਕ ਮੈਸੇਜ ਸੀ ਕਿ ਅਸੀਂ ਜਿਹੜਾ ਹੈ ਉਹ ਕਿਸਾਨਾਂ ਦੇ ਹੱਕ ਦੇ ਅੰਦਰ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਅਸੀਂ ਮਾਰਚ ਕਰੀਏ। ਸੋ ਇਹ ਮਾਰਚ ਜਿਹੜਾ ਹੈਗਾ ਅੱਜ ਜਿਹੜਾ ਹੈਗਾ, ਤੁਸੀਂ ਇਹ ਦੇਖੋ ਕਿ ਕਿੱਡਾ ਵੱਡਾ, ਮੈਂ ਕਹਿੰਦਾ ਕਿ ਪੂਰੇ ਹਲਕੇ ਦੇ ਵਿੱਚੋਂ ਅੱਜ ਜਿਹੜੇ ਕਿਸਾਨ congress ਪਾਰਟੀ ਦੇ ਨਾਲ ਵੀ ਸੰਬੰਧਿਤ ਹੈਗੇ ਆ, ਉਹ ਮੈਂ ਤੁਹਾਨੂੰ ਦੱਸਾਂ, ਸਾਡੇ ਬਹੁਤ ਲੋਕ ਉੱਥੇ ਬੈਠੇ ਆ, ਕੋਈ ਲੰਗਰ ਲਾ ਕੇ ਪੂਰੇ ਇਲਾਕੇ ਦੇ ਵਿੱਚੋਂ ਬੈਠਾ। ਅਸੀਂ ਜਿਵੇਂ ਜਿਵੇਂ ਸਾਨੂੰ ਆ ਕੇ ਕੋਈ ਕਹਿੰਦਾ, ਉਵੇਂ ਉਵੇਂ ਅਸੀਂ ਮਦਦ ਕਰੀ ਜਾਂਦੇ ਹੈਗੇ ਆ। ਸੋ ਇਹ ਸਾਰਾ ਕੁਝ ਜਿਹੜਾ ਹੈ ਕਰਨ ਦੇ ਲਈ ਪ੍ਰੋਟੈਸਟ ਅੱਜ ਕਰ ਰਹੇ ਹਾਂ ਅਸੀਂ ਕਿ ਹਰਿਆਣਾ ਦੇ ਉਹ ਪੁਲਿਸ ਆਫੀਸਰ ਐਸਪੀ ਜੀਂਦ, ਐਸਪੀ ਅੰਬਾਲਾ, ਉਹਨਾਂ ਤੇ ਜਿਹੜਾ ਹੈਗਾ ਇਹ ਮੁਕੱਦਮੇ ਦਰਜ ਹੋਣੇ ਚਾਹੀਦੇ ਆ। ਸ਼ੁਭਕਰਨ ਦਾ ਕਤਲ ਖਨੌਰੀ ਬਾਰਡਰ ਤੇ ਹੋਇਆ, that falls ਇਨ ਜੀਂਦ, ਤੇ ਜੀਂਦ ਦੇ ਐਸਪੀ ਦੇ ਉੱਤੇ ਜਿਹੜਾ ਹੈਗਾ ਉਹਨੂੰ ਚੱਕ ਕੇ ਲੈ ਕੇ ਗਏ। ਤੁਸੀਂ ਦੇਖੋ ਕਿਵੇਂ ਪ੍ਰਿਤਪਾਲ ਨੂੰ ਲੈ ਕੇ ਗਏ, ਉਹਦੀਆਂ ਸਾਰਾ ਸਰੀਰ ਦੀਆਂ ਹੱਡੀਆਂ ਜਿਹੜੀਆਂ ਤੋੜਤੀਆਂ ਹੈਗੀਆਂ। ਤੇ ਮੈਂ ਉਹੀ ਤਾਂ ਅਸੀਂ ਕਹਿ ਰਹੇ ਹੈਗੇ ਆ ਕਿ ਆਪਣੀਆਂ ਮੰਗਾਂ ਦੀ ਖਾਤਰ ਵੀ ਇਸ ਦੇਸ਼ ਦੇ ਅੰਦਰ ਗੋਲੀਆਂ ਖਾਣੀਆਂ ਪੈ ਰਹੀਆਂ। ਤੁਸੀਂ ਵਿਦੇਸ਼ਾਂ ਦੇ ਵਿੱਚ ਦੇਖੋ, ਜਦੋਂ ਕਿਸਾਨ ਕਿਤੇ ਵੀ ਪ੍ਰੋਟੈਸਟ ਕਰਦੇ ਆ ਜਾਂ ਆਮ ਲੋਕ ਕਰਦੇ ਹੈਗੇ ਆ, ਉਹਨਾਂ ਦੀ ਸੁਣਵਾਈ ਹੁੰਦੀ ਆ, ਪਰ ਇਸ ਮੁਲਕ ਦੇ ਅੰਦਰ ਕਿਉਂ ਨਹੀਂ ਸੁਣਵਾਈ ਹੁੰਦੀ ਜੀ ਇਹ?
ਕੰਬੋਜ ਸਾਹਿਬ, ਪੰਜਾਬ ਸਰਕਾਰ ਦੇ ਵਤੀਰੇ ਨੂੰ ਕਿਵੇਂ ਦੇਖਦੇ ਹੋ? ਜਿੱਦਾਂ ਪਰਿਵਾਰ ਨੇ ਉਹਦੀ ਆਪਣਾ ਜਿਹੜੀ ਦੇਹ ਹੈ ਹਾਲੇ ਤੱਕ ਰੱਖੀ ਵੀ ਹੈ ਤੇ ਹਰਿਆਣਾ ਸਰਕਾਰ ਵੱਲੋਂ ਇਹ ਤਰਕ ਦਿੱਤਾ ਜਾਂਦਾ ਹੈ ਕਿ ਇਹ ਹਰਿਆਣਾ ਦੇ ਅੰਦਰ ਆਏ ਸੀਗੇ, ਜਦਕਿ ਹਰਿਆਣਾ ਵੀ ਪੰਜਾਬ ਦਾ ਹੀ ਇੱਕ ਹਿੱਸਾ ਹੈ, ਨਾ ਕਿ ਚਾਈਨਾ 'ਚ ਗਏ ਸੀਗੇ।
ਦੇਖੋ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇੰਨੇ ਜ਼ਰੂਰ ਕਹਾਂਗੇ ਕਿ ਤੁਸੀਂ ਜੇ ਇਹ ਚਾਹੁੰਦੇ ਆ, ਜਿਵੇਂ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਫਤਵਾ ਦਿੱਤਾ ਤੇ 92 ਬੰਦੇ ਤੁਹਾਡੇ ਜਿਤਾ ਕੇ ਭੇਜੇ ਆ, ਅੱਜ ਇੱਕ ਵੀ ਆਦਮੀ ਤੁਹਾਡਾ ਜਿਹੜਾ ਉਹ ਕਿਸਾਨਾਂ ਦੇ ਹੱਕ 'ਚ ਨਹੀਂ ਬੋਲ ਰਿਹਾ ਹੈਗਾ। ਤੁਸੀਂ ਵੀ ਗੱਲੀਂ ਬਾਤੀਂ ਲੋਕਾਂ ਦਾ ਢਿੱਡ ਭਰਨ ਤੇ ਲੱਗੇ ਆ, ਪਰ ਕੋਈ ਵੀ ਐਦਾਂ ਦਾ ਹੈ ਨਹੀਂ ਕਿ ਤੁਸੀਂ ਕੋਈ ਠੋਸ ਜਿਹੜਾ ਕਦਮ ਉਠਾਇਆ ਜਾਵੇ। ਤਾਂ ਤੁਹਾਨੂੰ ਉਹਨਾਂ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਆ, ਜਿਨ੍ਹਾਂ ਨੇ ਸਾਡੇ ਬੱਚਿਆਂ ਦੀਆਂ ਕਿਸੇ ਦੀਆਂ ਅੱਖਾਂ ਅੱਜ ਫੋੜਤੀਆਂ, ਕਿਸੇ ਦਾ ਸਰੀਰ ਦੇ ਉੱਤੇ ਗਨ ਸ਼ਾਟ ਮਾਰ ਮਾਰ ਕੇ ਬੈਠੇ ਆ, ਤਾਂ ਉਹਨਾਂ ਬੰਦਿਆਂ ਤੇ ਪਰਚੇ ਦਰਜ ਹੋਣੇ ਚਾਹੀਦੇ ਆ, ਚਾਹੇ ਐਸਪੀ ਅੰਬਾਲਾ ਤੇ, ਚਾਹੇ ਐਸਪੀ ਜੀਂਦ ਦੇ ਉੱਤੇ। ਤਾਂ ਇਹ ਕਿਉਂ ਨਹੀਂ ਕਰਦੇ? ਕੀ ਡਰ ਹੈ ਇਹਨਾਂ ਨੂੰ? ਕਿਉਂ ਇਹਨਾਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ?
ਕੰਬੋਜ ਸਾਹਿਬ, ਇੱਕ ਪਾਸੇ ਵੱਡੇ ਵੱਡੇ ਇਸ਼ਤਿਹਾਰ ਲਾਏ ਜਾਂਦੇ ਕਿ ਵੀ ਚਾਈਨਾ ਦਾ ਜਿਹੜੀ ਆਈਟਮ ਹੈ ਉਹਨੂੰ ਬੈਨ ਕੀਤਾ ਜਾਏ, ਇੰਡੀਆ 'ਚ ਉਹਨੂੰ ਯੂਜ਼ ਨਾ ਕੀਤਾ ਜਾਏ, ਤੇ ਹੰਝੂ ਗੈਸ ਦੇ ਗੋਲੇ ਜਿਹੜੇ ਹੈ ਮੇਡ ਇਨ ਚਾਈਨਾ, ਤੇ ਉਹਨਾਂ ਦੀ ਐਕਸਪਾਇਰੀ ਡੇਟ ਵੀ ਨਿਕਲ ਚੁੱਕੀ ਹੈ।
ਮੈਂ ਉਹੀ ਤਾਂ ਤੁਹਾਨੂੰ ਕਹਿ ਰਿਹਾ, ਬਿਲਕੁਲ ਤੁਹਾਡੀ ਗੱਲ ਦੇ ਨਾਲ ਮੈਂ ਸਹਿਮਤ ਹਾਂ, ਕਿਉਂਕਿ ਸਮਝ ਨਹੀਂ ਆਉਂਦੀ ਕਿ ਅਸੀਂ ਵੀ ਜਦੋਂ ਸਟੂਡੈਂਟ ਲਹਿਰ ਦੇ ਅੰਦਰ ਮਤਲਬ ਐਜੀਟੇਸ਼ਨਾਂ ਕਰਦੇ ਸੀ, ਉਦੋਂ ਵੀ ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਸੀਗੇ, ਪਰ ਇਦਾਂ ਦਾ ਤਾਂ ਕਦੇ ਵਤੀਰਾ ਦੇਖਿਆ ਨਹੀਂ। ਇਹਦੇ 'ਚ ਕੀ ਕੈਮੀਕਲ ਪਾਇਆ ਹੋਇਆ ਕਿ ਤੁਸੀਂ ਇਹ ਦੇਖੋ ਅੱਖਾਂ ਖਰਾਬ ਹੋ ਗਈਆਂ, ਤੇ ਕੀ ਕੈਮੀਕਲ ਪਾਇਆ ਹੋਇਆ ਹੈਗਾ, ਕੰਨਾਂ ਤੋਂ ਸੁਣਨਾ ਬੰਦ ਹੋ ਗਿਆ, ਤੇ ਤੁਸੀਂ ਇਹ ਦੇਖੋ ਵੀ ਕਿੰਨਾ ਨਾਲ ਦੀ ਨਾਲ ਹੀ ਜ਼ਖਮੀ ਹੋ ਜਾਂਦੇ ਆ ਤੇ ਸਾਹ ਘੁੱਟਣਾ ਬੰਦ ਹੋ ਜਾਂਦਾ ਹੈਗਾ। ਇਹ ਐਸਾ ਕੈਸਾ ਕੈਮੀਕਲ ਹੈ ਜਿਹੜਾ ਇਹ ਪਾਇਆ ਹੋਇਆ ਇਹਦੇ 'ਚ?
ਅੱਜ
ਸੋ ਕੰਬੋਜ ਸਾਹਿਬ, ਇਹ ਅੱਜ ਜਿਹੜੀ ਰੈਲੀ ਹੈ, ਇਹ ਕਿੱਥੋਂ ਸਟਾਰਟ ਹੋਈ ਹੈ ਤੇ ਕਿੱਥੇ ਜਾ ਕੇ ਕਿੱਥੋਂ ਕਿੱਥੇ ਜਾਣੀ?
ਇਹ ਅਸੀਂ ਇੱਥੋਂ ਸ਼ੁਰੂ ਕੀਤੀ ਹੈਗੀ ਆ, ਇਹ ਮੇਰਾ ਏਰੀਆ ਇੱਥੋਂ ਸ਼ੁਰੂ ਹੋ ਗਿਆ ਇਹ ਤੇ ਆਪਣਾ ਜਨਸੂਈ ਤੋਂ, ਤੇ ਇੱਥੋਂ ਅਸੀਂ ਪੂਰੇ ਹਲਕੇ ਦੇ ਅੰਦਰ ਜਿਹੜਾ ਹੈਗਾ ਕਿਸਾਨਾਂ ਦੇ ਸਮਰਥਨ ਦੇ ਵਿੱਚ ਖੜ੍ਹ ਕੇ ਅਸੀਂ ਜਾਵਾਂਗੇ। ਤਾਂ ਜਿੰਨੀ ਜਿੰਨੀ ਸਾਡੀ ਡਿਊਟੀ ਪਹਿਲਾਂ ਵੀ ਉਹਨਾਂ ਨੇ ਲੀਡਰਸ਼ਿਪ ਨੇ ਲਾਈ ਆ ਤੇ ਉਹ ਪਹਿਲਾਂ ਵੀ ਅਸੀਂ ਪੂਰੀ ਕਰਨ ਤੇ ਲੱਗੇ ਹਾਂ। ਆਉਣ ਵਾਲੇ ਸਮੇਂ 'ਚ ਵੀ ਜੋ ਵੀ ਸਾਡੀ ਕੋਈ ਡਿਊਟੀ ਕਿਸੇ ਤਰ੍ਹਾਂ ਦੀ ਵੀ ਲੱਗੇਗੀ, ਅਸੀਂ ਬਿਲਕੁਲ ਪੰਜਾਬ ਦੇ ਕਿਸਾਨਾਂ ਦੇ ਨਾਲ ਹਾਂ, ਸਾਡੇ ਬੱਚਿਆਂ ਦੇ ਨਾਲ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।